ਅੱਜ ਲੁਧਿਆਣਾ DTBA sale tax Ludhiana, income tax bar association Ludhiana, ਸਾਡੀ ਐਸੋਸੀਏਸ਼ਨ ਦੇ ਦੋਨੇ ਪ੍ਰੈਜ਼ੀਡੈਂਟ ਸ਼੍ਰੀ ਇੰਦਰ ਸੈਨ ਸ਼ਰਮਾ ਜੀ ਔਰ ਅਰੁਣ ਕਵਲ ਜੀ, ਸਾਰੀ ਬਾਰ ਨੇ ਇਕੱਠੇ ਹੋ ਕੇ ਅੱਜ ਡਿਪਟੀ ਕਮਿਸ਼ਨਰ ਨੂੰ ਇੱਕ ਗਿਆਪਨ ਦਿੱਤਾ ਹੈ ਕਿ ਜੋ ਹਾਲਾਤ ਦੇਸ਼ ਦੇ ਵੈਸਟ ਬੰਗਾਲ ਦੇ ਵਿੱਚ ਹੋਏ ਹੈ, ਉਹ ਦੁਬਾਰਾ ਇਹੋ ਜਿਹੇ ਰਿਪੀਟ ਨਾ ਕਰਨ, ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਕ੍ਰਾਈਮ ਹੈ, ਉਹ ਹਰੇਕ ਅਲੱਗ-ਅਲੱਗ ਤਰ੍ਹਾਂ ਦਾ, ਪਰ ਜਿਹੜਾ ਹਿੰਦੁਸਤਾਨ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ ਜਿਹੜਾ ਕ੍ਰਾਈਮ ਹੋਇਆ, ਇਹਦੇ ਲਈ ਕੋਈ ਵਰਡਸ ਨਹੀਂ ਹੈਗੇ ਕਿ ਅਸੀਂ ਆਪਣੇ ਸ਼ਬਦਾਂ ਨਾਲ ਬਿਆਨ ਕਰ ਸਕੀਏ, ਕਿਉਂਕਿ ਉਹ ਸਾਡੀ ਬੇਟੀ ਸੀ। ਸਾਨੂੰ ਕੀ ਚਾਹੀਦਾ ਹੈ, ਅਸੀਂ ਕੀ ਸੋਚਦੇ ਹਾਂ ਸਮਾਜ ਦੇ ਵਿੱਚ ਵੀ ਅਸੀਂ ਆਪਣੇ ਬੱਚਿਆਂ ਨੂੰ, ਖਾਸ ਕਰਕੇ ਬॉयਜ਼ ਨੂੰ, ਆਪਾਂ ਆਪਣੇ ਮੁੰਡਿਆਂ ਨੂੰ, ਆਪਣੇ ਭਰਾਵਾਂ ਨੂੰ ਪੜ੍ਹਾਈਏ, ਬੱਚਿਆਂ ਨੂੰ ਐਜੂਕੇਸ਼ਨ ਦਈਏ ਵੀ ਕਿਸ ਤਰ੍ਹਾਂ ਸਮਾਜ ਦੇ ਵਿੱਚ ਵਿਚਰਿਆ ਜਾਂਦਾ ਹੈ, ਕਿਸ ਤਰ੍ਹਾਂ ਸਮਾਜ ਦੇ ਵਿੱਚ ਧੀਆਂ ਭੈਣਾਂ ਨਾਲ ਆਚਾਰ ਵਿਹਾਰ ਕੀਤਾ ਜਾਂਦਾ ਹੈ। ਜਿਵੇਂ ਸੁਪਰੀਮ ਕੋਰਟ ਨੇ ਬੜਾ ਸਖਤ ਸੰਗਿਆਨ ਲਿੱਤਾ ਹੈ, ਐਸੇ ਤਰ੍ਹਾਂ ਅੱਜ ਸਾਡੀਆਂ ਦੋਨੇ ਬਾਰਾਂ, DTBA sale tax, income tax, ਇਹੀ ਗਿਆਪਨ ਦੇ ਕੇ ਆਏ ਹੈ ਕਿ law must be amended. Law ਹੀ, ਕਾਨੂੰਨ ਹੀ ਕੁਝ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਹੈ ਜਿਹੜੇ ਫੋਰਨ ਕੰਟਰੀਜ਼ ਦੇ ਵਿੱਚ ਇੰਪਲੀਮੈਂਟ ਹੁੰਦੇ ਹੈ। If anybody commits any crime of this kind, ਇਹੋ ਜਿਹੀ ਪਨਿਸ਼ਮੈਂਟ ਹੋਣੀ ਚਾਹੀਦੀ ਹੈ ਕਿ ਅਗਲਾ ਬੰਦਾ ਸੋਚ ਕੇ ਵੀ ਰਾਤ ਨੂੰ ਉਹਨੂੰ ਨੀਂਦ ਨਾ ਆਵੇ। So we are with the bar. ਸਾਨੂੰ ਬਾਰ ਦੇ ਨਾਲ ਅਸੀਂ ਗਏ ਹਾਂ, ਅਸੀਂ 400 ਸਟਰੈਂਥ ਆ ਸਾਡੀ ਸਾਰੀ, ਅੱਜ ਡੀਸੀ ਸਾਹਿਬ ਨੂੰ ਮਿਲ ਕੇ ਆਏ ਆ। We hope for the best ਕਿ ਜਸਟਿਸ ਇਸ ਗੁੜੀਆ ਨੂੰ, ਸਾਰੇ ਦੇਸ਼ ਨੂੰ ਔਰ ਖਾਸ ਕਰਕੇ ਜੋ ਵੈਸਟ ਬੰਗਾਲ ਦੇ ਵਿੱਚ ਤੁਸੀਂ ਦੇਖੋ ਨਾ, ਕਿੱਡਾ ਵੱਡਾ ਕ੍ਰਾਈਮ ਹੈ ਕਿ FIR ਹੀ ਨਹੀਂ ਹੋਈ। ਦੇਖੋ ਕਿੱਡੀ ਵੱਡੀ ਗੱਲ ਹੈ ਵੀ ਜਿਸ ਬੱਚੇ ਨਾਲ ਹੋਇਆ, ਉਹਦੇ ਮਾਂ-ਬਾਪ ਨੂੰ 3 ਘੰਟੇ ਮਿਲਣ ਹੀ ਨਹੀਂ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਵੈਸਟ ਬੰਗਾਲ ਗਵਰਨਮੈਂਟ ਦੀ ਜਿਹੜੀ ਨਲਾਇਕੀ ਹੈ, ਉਹ ਸਾਹਮਣੇ ਆਈ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਜਾਗਰੂਕ ਹੋ ਕੇ ਆਪਣੀ ਧੀਆਂ ਭੈਣਾਂ ਦੀ ਇੱਜ਼ਤ ਬਚਾਉਣੀ ਚਾਹੀਦੀ। Thank you very much.
ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਕੇ ਆਏ ਆ, ਜਿਹੜਾ ਕਲਕੱਤਾ 'ਚ ਅਸਿਸਟੈਂਟ ਡਾਕਟਰ ਨਾਲ ਬੁਰੀ ਤਰ੍ਹਾਂ ਬਲਾਤਕਾਰ ਕਰਕੇ ਉਹਦੀ ਹੱਤਿਆ ਕੀਤੀ ਗਈ ਹੈ, ਉਹਦੀ ਨਿਖੇਧੀ ਲਈ ਤੇ ਉਹਦੇ ਵਿਰੋਧ ਦੇ ਵਿੱਚ। ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਲੜਕੀ ਨੂੰ ਇਨਸਾਫ ਨਹੀਂ ਮਿਲ ਰਿਹਾ। ਜਿਹੜੇ ਉੱਥੇ ਡਾਕਟਰ ਪ੍ਰੋਟੈਸਟ ਕਰ ਰਹੇ, ਉਹਨਾਂ ਨਾਲ ਮਾਰ ਕੁੱਟ ਹੋ ਰਹੀ ਹੈ। ਅਸੀਂ ਇਹਦੇ ਬਹੁਤ ਖਿਲਾਫ ਹਾਂ। ਤੇ ਨਾਲੇ ਜਿਹੜੀ ਲੁਧਿਆਣੇ ਦੇ ਵਿੱਚ ਲੁੱਟ ਖੋਹ ਚੋਰੀ ਦੀਆਂ ਵਾਰਦਾਤਾਂ ਮਿਲੀਆਂ, ਰੋਜ਼ ਹੋ ਰਹੀਆਂ, ਅਖਬਾਰ ਚੱਕ ਲਓ, ਪੰਜ ਸੱਤ ਖਬਰਾਂ ਜ਼ਰੂਰ ਹੁੰਦੀਆਂ। ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਡੀਸੀ ਮੈਡਮ ਨੇ ਆਸ਼ਵਾਸਨ ਦਿੱਤਾ ਹੈ ਕਿ ਜਲਦੀ ਇਹ ਸਾਰੇ ਜਿਹੜਾ ਕ੍ਰਾਈਮ ਲੁਧਿਆਣੇ 'ਚ ਵੱਧ ਰਿਹਾ, ਉਹਨੂੰ ਨੱਥ ਪਾਈ ਜਾਏਗੀ ਤੇ ਜ਼ਿਆਦਾ ਜ਼ਿਆਦਾ ਪੁਲਿਸ ਸੜਕਾਂ ਤੇ ਨਜ਼ਰ ਆਏਗੀ। ਧੰਨਵਾਦ।
एडवोकेट आशा शर्मा है और मैं यहाँ पे सेल टैक्स और इनकम टैक्स की एडवोकेट हूँ। मैं चाहती हूँ कि जो लड़की का बलात्कार हुआ है या जो भी है, ऐसे हमें लगता है कि लड़कियाँ कहीं भी सेफ़ ही नहीं है और उसको जिसने भी ऐसी हरकतें की है, उसको उसी टाइम पे कुछ ना कुछ उसको कर देना चाहिए। इसके लिए अगेंस्ट हमें आवाज़ उठानी चाहिए। We want justice, कि हमें जस्टिस चाहिए कि लड़कियाँ हर समय सेफ़ हो, कि मतलब उसी समय लड़की जिसके साथ ऐसा हो रहा है, वर्क प्लेस पे सेफ़ हो और कोई भी ऐसा कदम उठा ना सके और वहीं पे उसको मार दिया जाए जिसने ये हरकत की है।
आप भी लड़की हैं, आप भी सर्विस करते हैं, आप भी कैसा लग रहा डरपन है थोड़ा या डर होता है?
हाँ, कई बार तो डर होता है कि हम सेफ़ नहीं हैं, पर हमें सेफ़ रहने के लिए हम कहीं पे जाते हैं या मार्केट प्लेस में या कहीं, समटाइम्स हमें लगता है कि हाँ, कि हम यहाँ पे सेफ़ नहीं हैं। बहुत डर लगता है क्योंकि कई बार ऐसी सिचुएशन होती है कि लड़के ऐसे देखते हैं घूर घूर के, जिससे कि हम कुछ मैनेज नहीं कर पाते। अगर हम अकेले होते हैं तो हमें बड़ा डर लगता है। कई बार जब हम अपने हस्बैंड्स के साथ होते हैं तो हम अपने आप को सेफ़ महसूस करते हैं।
मेरी बिटिया भी।